ਹਾਂਜੀ ਦੋਸਤੋ, ਆਪਾਂ ਤੁਹਾਨੂੰ ਕਰਾਉਣੇ ਆ ਵਿਜ਼ਿਟ ਰਿਖੀ ਗਿਫਟ ਪੈਲਸ ਦੀਵਾਲੀ ਮੇਲਾ। ਇਹਨਾਂ ਨੇ ਫਰੀਦਕੋਟ ਸ਼ਹਿਰ ਦੇ ਵਿੱਚ ਨਵੀਂ ਦੁਕਾਨ ਓਪਨ ਕਰੀ ਹੈ ਤੇ ਗਿਫਟਾਂ ਤੇ ਕਰੋਕਰੀ ਦਾ ਸਮਾਨ, ਉਹਦੇ ਤੇ ਬਹੁਤ ਭਾਰੀ ਸੇਲ ਲਾਈ ਹੈ ਇਹਨਾਂ ਨੇ। ਡੂੰਗਰ ਬਸਤੀ, ਇੰਡੀਅਨ ਆਇਲ ਪੈਟਰੋਲ ਪੰਪ ਕੋਲੇ ਇਹਨਾਂ ਦੀ ਦੁਕਾਨ ਹੈ। ਹਰੇਕ ਆਈਟਮ ਦੇ ਉੱਤੇ 50% ਦੀ ਛੂਟ ਹੈ ਤੇ ਇੱਕ ਨਾਲ ਇੱਕ ਫ੍ਰੀ ਹੈ। ਤੇ ਤੁਸੀਂ ਦੇਖੋ, ਆਨੰਦ ਲਓ, ਵਿਜ਼ਿਟ ਕਰੋ ਤੁਸੀਂ ਵੀ ਇੱਕ ਵਾਰ ਜ਼ਰੂਰ ਤੁਸੀਂ ਆਇਓ। ਜੋ ਵੀ ਫਰੀਦਕੋਟ ਦੇ ਨੇੜਲੇ ਦੇ ਲੋਕ ਨੇ, ਪਿੰਡਾਂ ਵਾਲੇ, ਹੋਰ ਨੇੜੇ ਕਸਬਿਆਂ ਵਾਲੇ, ਤਾਂ ਇਸ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ ਅਤੇ ਲਾਭ ਉਠਾਓ। ਦੀਵਾਲੀ ਦਾ ਮੇਲਾ ਲਾ ਰੱਖਿਆ ਭਰਾਵਾਂ ਨੇ। ਹਰੇਕ ਆਈਟਮ ਇੱਕ ਨਾਲ ਇੱਕ ਫ੍ਰੀ ਜਾਂ 50% ਡਿਸਕਾਊਂਟ ਤੇ, ਬਿਲਕੁਲ ਵਧੀਆ ਕੰਪਨੀ ਦਾ ਸਮਾਨ। ਫਰੀਦਕੋਟ ਸ਼ਹਿਰ ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਮੱਛੀ ਚੌਂਕ ਫਰੀਦਕੋਟ ਜੋ ਵੱਜਦਾ, ਉਹਦੇ ਬਿਲਕੁਲ ਨਾਲ ਇੰਡੀਅਨ ਆਇਲ ਪੈਟਰੋਲ ਪੰਪ।